हाय गाइस, कैसे हो आप सब? ਗਾਇਸ, ਮਾਰਨਿੰਗ ਦੇ ਵੱਜ ਚੁੱਕੇ ਨੇ 5:30। ਆਪਾਂ ਆ ਚੁੱਕੇ ਹਾਂ ਕਿਚਨ 'ਚ। ਅੱਜ ਆਪਾਂ ਲੇਟ ਹੋ ਗਏ ਸੀ। ਅੱਗੇ ਆਪਾਂ 5 ਵਜੇ ਉੱਠ ਜਾਂਦੇ ਹਾਂ, ਬਟ ਅੱਜ ਆਪਾਂ 5:30 ਹੋ ਗਏ। ਦੀਦੀ ਨੇ ਉਠਾਇਆ, ਉਹ ਵੀ ਜਾਗ ਹੀ ਨਹੀਂ ਆਈ। ਫਤਿਹ ਉਹਨਾਂ ਨੂੰ ਰਾਤੀ ਹੋਮਵਰਕ ਕਰਵਾਉਂਦੇ ਰਹੇ ਤਾਂ ਲੇਟ ਹੋ ਗਏ, ਲੇਟ ਸੁੱਤੇ ਸੀ, ਇਸ ਕਰਕੇ ਹੁਣ ਆਪਾਂ ਲੇਟ ਹੀ ਉੱਠੇ ਅੱਜ। ਤੇ ਜਲਦੀ ਜਲਦੀ ਆਪਾਂ ਪਹਿਲਾਂ ਚਾਹ ਧਰਦੇ ਹਾਂ ਇੱਕ ਸਾਈਡ 'ਤੇ, ਸਲੈਬ ਸਾਫ਼ ਕਰਕੇ, ਸਾਰਾ ਰਸੋਈ ਨੂੰ ਸਾਫ਼ ਕਰਕੇ ਫਿਰ ਆਪਾਂ ਫਤਿਹ ਉਹਨਾਂ ਲਈ ਆਟਾ ਗੁੰਨ੍ਹਣਾ ਹੈ, ਸਕੂਲ ਜਾਣਾ ਉਹਨਾਂ ਨੇ ਅੱਜ, ਉਹਨਾਂ ਦੀ ਰੋਟੀ ਬਣਾਉਣੀ ਆ, ਉਹਨਾਂ ਨੇ ਰੋਟੀ ਲੈ ਕੇ ਜਾਣੀ ਆ ਸਕੂਲ। ਬਟ ਉਹ ਇੱਥੇ ਸਕੂਲ ਹੀ ਲੈ ਕੇ ਜਾਂਦੇ ਨੇ, ਘਰੇ ਨਹੀਂ ਖਾ ਕੇ ਜਾਂਦੇ, ਘਰੋਂ ਖਾ ਕੇ ਨਹੀਂ ਜਾਂਦੇ ਰੋਟੀ ਨਾ। ਉਹ ਸਿਰਫ ਦੁੱਧ ਪੀਂਦੇ ਨੇ। ਸਕੂਲੋਂ ਆਣ ਕੇ ਵੀ ਦੁੱਧ ਪੀਣਾ ਹੈ, ਜਾਣ ਲੱਗੇ ਵੀ ਦੁੱਧ ਹੀ ਪੀ ਕੇ ਜਾਂਦੇ ਨੇ, ਰੋਟੀ ਨਹੀਂ ਖਾ ਕੇ ਜਾਂਦੇ। ਹੁਣ ਜਲਦੀ ਜਲਦੀ ਆਪਾਂ ਸਾਰਾ ਕੰਮ ਕਰ ਲਈਏ, ਇੱਕ ਸਾਈਡ 'ਤੇ ਚਾਹ ਬਣਾ ਲਈਏ, ਇੱਕ ਸਾਈਡ 'ਤੇ ਆਟਾ ਗੁੰਨ ਲੈਂਦੇ ਹਾਂ। ਦੇਖੋ ਗਾਇਸ, ਮੈਂਨੇ ਆਟਾ ਮਲ ਕੇ ਰੱਖ ਲਿਆ। ਲਾਗੇ ਆਪਾਂ ਚਾਹ ਧਰੀ ਹੋਈ ਹੈ, ਚਾਹ ਵਿੱਚ ਪਾ ਲੈਂਦੇ। ਓਨਾ ਚਿਰ ਆਪਾਂ ਖੰਡ, ਪੱਤੀ, ਜਵੈਣ, ਸੌਂਫ, ਜੋ ਵੀ ਹੈਗਾ ਮਸਾਲਾ, ਟੀ ਮਸਾਲਾ, ਸਾਰਾ ਕੁਛ ਪਾ ਦਿੰਦੇ ਹਾਂ। ਲਾਗੇ ਆਪਾਂ ਆਟਾ ਮਲ ਕੇ ਰੱਖ ਲਿਆ, ਉਹ ਥੋੜ੍ਹਾ ਜਿਹਾ ਲਾਈਕ ਤੁਹਾਨੂੰ ਪਤਾ ਉਹਨੂੰ ਥੋੜ੍ਹਾ ਜਿਹਾ ਅੱਧਾ ਕੁ ਗੁੰਨ ਕੇ ਰੱਖਦੀ ਨਾ, ਅਤੇ ਫਿਰ ਬਾਅਦ ਵਿੱਚ ਮੈਂ ਚਾਹ ਬਣਾ ਲੈਂਦੀ ਲਾਗੇ ਲਾਗੇ, ਫਿਰ ਉਹਨੂੰ ਗੁੰਨ ਕੇ ਰੱਖ ਦੂੰਗੀ ਫਰਿੱਜ ਵਿੱਚ। ਮੁੜ ਕੇ ਦੀਦੀ ਰੋਟੀ ਬਣਾ ਦੇਣਗੇ। ਹੁਣ ਚਾਹ ਰਿੱਝਦੀ ਪਈ ਦੁੱਧ ਵਿੱਚ, ਇਹਦੇ ਵਿੱਚ ਦੁੱਧ ਪਾ ਕੇ ਫਿਰ ਮੈਂ ਆਟੇ ਨੂੰ ਚੰਗੀ ਤਰ੍ਹਾਂ ਮਲ ਕੇ ਫਿਰ ਫਰਿੱਜ ਵਿੱਚ ਲਾ ਦਿੰਦੀ ਹਾਂ। ਫਿਰ ਦੀਦੀ ਰੋਟੀ ਬਣਾਉਣਗੇ, ਰੋਟੀ ਉਹਨਾਂ ਨੇ ਬਣਾਉਣੀ ਹੈ, ਮੈਂ ਸਿਰਫ ਚਾਹ ਬਣਾਉਣੀ ਹੈ ਅਤੇ ਆਟਾ ਗੁੰਨ੍ਹਣਾ ਹੈ। ਆਟਾ ਗੁੰਨ ਕੇ ਫਰਿੱਜ 'ਚ ਲਾ ਦਿੰਦੀ ਹਾਂ। ਗਾਇਸ, ਮੇਰੀ ਚਾਹ ਵੀ ਬਣ ਚੁੱਕੀ ਹੈ। ਦੇਖੋ, ਮੈਂ ਆਟਾ ਗੁੰਨ ਲਿਆ ਸੀ, ਆਟਾ ਗੁੰਨ ਕੇ ਫਰਿੱਜ 'ਚ ਰੱਖਣ ਲੱਗੀ ਹਾਂ। ਲਾਗੇ ਪਨੀਰ ਬਣਿਆ ਹੋਇਆ ਹੈ, ਥੋੜ੍ਹਾ ਜਿਹਾ ਪਨੀਰ ਬਣਾਇਆ ਹੋਇਆ ਸੀ ਦੀਦੀ ਨੇ। ਫਤਿਹ ਹੋਣਾਂ ਦੀ ਸਬਜ਼ੀ ਬਣਾਉਣਗੇ ਹੁਣ ਉਹ। ਦੇਖੋ ਹੁਣ ਗਾਇਸ, ਮੈਂ ਬਾਹਰ ਆਈ ਹੋਈ ਹਾਂ। ਬਾਹਰ ਦੇਖੋ ਮੌਸਮ ਕਿੰਨਾ ਵਧੀਆ ਹੈ, ਥੋੜ੍ਹਾ ਹਨੇਰਾ ਹਨੇਰਾ ਹੈ, ਪਰ ਦੇਖੋ ਬਹੁਤ ਬੱਦਲ ਹੋਇਆ ਹੈ। ਥੋੜ੍ਹਾ ਜਿਹਾ ਝਾੜੂ ਰਹਿ ਗਿਆ ਸੀ ਮੇਰਾ, ਉਹ ਲਗਾ ਦਿੰਦੀ ਹਾਂ। ਵੈਸੇ ਤਾਂ ਦੀਦੀ ਸਾਰੇ ਵਿਹੜੇ 'ਚ ਝਾੜੂ ਲਗਾ ਕੇ ਗਏ ਸੀ, ਉਸ ਵਕਤ ਉੱਠ ਗਏ ਸੀ, ਉਹਨਾਂ ਨੇ ਸਾਰਾ ਝਾੜੂ ਲਗਾ ਲਿਆ ਸੀ, ਥੋੜ੍ਹਾ ਜਿਹਾ ਰਹਿ ਗਿਆ ਸੀ। ਮੈਂ ਕਿਹਾ ਚਲ ਉਹ ਮੈਂ ਲਗਾ ਦਿੰਦੀ ਹਾਂ। ਦਿਖਾਉਂਦੀ ਹਾਂ ਤੁਹਾਨੂੰ ਸਾਰਾ ਵਿਹੜਾ। ਦੇਖੋ ਗਾਇਸ, ਦੀਦੀ ਸਾਰੇ A to Z ਝਾੜੂ ਲਗਾ ਗਏ ਨੇ, ਬਸ ਥੋੜ੍ਹਾ ਜਿਹਾ ਰਹਿ ਗਿਆ ਸੀ, ਉਹ ਮੈਂ ਲਗਾਉਣ ਲੱਗੀ ਸੀ। ਹੁਣ ਫਤਿਹ ਨੂੰ ਉਠਾਉਂਦੇ ਹਾਂ। ਫਤਿਹ ਵੀ ਬਹੁਤ ਜਿੱਦਲ ਹੈ, ਜਦੋਂ ਦਾ ਸਕੂਲ ਜਾਣ ਲੱਗਾ ਹੈ, ਜਾਣ ਕੇ ਕੇਸ ਵੱਟ ਕੇ ਲੰਮੇ ਪਿਆ ਰਹਿੰਦਾ ਹੈ ਕਿ ਮੈਨੂੰ ਸਕੂਲ ਨਾ ਜਾਣਾ ਪਵੇ। ਦੇਖੋ ਜਾਗਦਾ ਸੀ, ਪਰ ਕੰਬਲ ਵਲੇਟਿਆ ਹੋਇਆ ਸੀ, ਐਂ ਜਿਵੇਂ ਸੁੱਤਾ ਹੈ। ਬਹੁਤ ਮਸਤੀ ਕਰਦਾ ਹੈ, ਉੱਠਣ ਲੱਗਾ ਕਿ ਮੈਂ ਸਕੂਲ ਨਹੀਂ ਜਾਣਾ, ਬਟ ਇੰਨੀ ਨਹੀਂ ਜਿੱਦ ਕਰਦਾ, ਨੋਰਮਲ ਜਿਹੀ ਜਿੱਦ ਕਰਦਾ ਹੈ। ਦੇਖੋ ਹੁਣ ਨਹਾ ਧੋ ਕੇ ਦੋਨੇ ਬ੍ਰਦਰ ਆ ਗਏ ਨੇ, ਵੇ ਮਸਤੀ ਕਰਨ ਦੇ ਨਾ। ਆਪਣੇ ਆਪ ਥੋੜ੍ਹੀ ਕੁਛ ਕਰਨਾ ਹੈ, ਸੌਕਸ ਵੀ ਨਹੀਂ ਪਾਉਂਦੇ ਆਪਣੇ ਆਪ, ਕਿ ਮੰਮਾ ਹੀ ਰੈਡੀ ਕਰੇ ਤਾਂ ਹੋਣਾ, ਨਹੀਂ ਤੇ ਨਹੀਂ ਹੋਣਾ। ਪਰ ਇਹ ਕਿ ਜ਼ਿਆਦਾ ਜਿੱਦ ਨਹੀਂ ਕਰਦੇ, ਸਕੂਲ ਜਾਣ ਲੱਗੇ ਹੱਸ ਕੇ ਚੱਲ ਜਾਂਦੇ ਨੇ। ਹੁਣ ਆਪਾਂ ਪਾਊਡਰ ਪਾਊਡਰ ਪਾ ਕੇ ਇਹਨਾਂ ਨੂੰ ਅੰਡਰ ਸ਼ਰਟ, ਅੰਡਰਵੀਅਰ ਪਾ ਦਿੰਦੇ ਹਾਂ, ਕਿਤੇ ਰੋਟੀ ਬਣਾ ਕੇ ਆਣ ਕੇ ਇਹਨਾਂ ਨੂੰ ਯੂਨੀਫਾਰਮ ਪਾਵਾਂਗੇ।
ਕਿਉਂਕਿ ਯੂਨੀਫਾਰਮ ਨੂੰ ਖਰਾਬ ਕਰ ਲੈਂਦੇ ਨੇ। ਓਨਾ ਟਾਈਮ ਇਹਨਾਂ ਨੇ ਘੁਲੀ ਜਾਣਾ ਜਿੰਨਾ ਤੱਕ ਸਕੂਲ ਨਹੀਂ ਚੱਲ ਜਾਂਦੇ। ਬਹੁਤ ਲੜਦੇ ਨੇ, ਬਹੁਤ ਇੱਕ ਦੂਜੇ ਦੇ ਵਾਲ ਪੁੱਟਦੇ ਨੇ। ਟਵਿੰਸ ਆ, ਇਸ ਕਰਕੇ ਬਹੁਤ ਮਸਤੀ ਕਰਦੇ ਨੇ ਦੋਨੋਂ। ਚਲੋ ਯੂਨੀਫਾਰਮ ਪਾ ਹੀ ਦਿੰਦੀ ਹਾਂ, ਬਟ ਮੈਂ ਉੱਦਾਂ ਯੂਨੀਫਾਰਮ ਨਹੀਂ ਪਹਿਲਾਂ ਪਾਉਂਦੀ ਹੁੰਦੀ। ਮੈਂ ਕਿਹਾ ਅੱਜ ਪਾ ਦਿੰਦੀ ਹਾਂ, ਇਸ ਕਰਕੇ ਟਾਈਮ ਅੱਗੇ ਲੇਟ ਹੋ ਗਏ ਸੀ। ਅੱਗੇ ਆਲਰੇਡੀ ਆਪਾਂ ਬਹੁਤ ਲੇਟ ਸੀ। ਦੀਦੀ ਰੋਟੀ ਬਣਾਉਂਦੇ ਪਏ ਨੇ ਰਸੋਈ 'ਚ, ਮੈਂ ਓਨਾ ਚਿਰ ਫਤਿਹ ਉਹਨਾਂ ਨੂੰ ਤਿਆਰ ਕਰ ਦਿੰਦੀ ਹਾਂ। ਐਸ਼ਮੀਨ ਜਾਪ ਥੋੜ੍ਹੇ ਵੱਡੇ ਆ, ਉਹ ਆਪੇ ਹੀ ਰੈਡੀ ਹੋ ਜਾਂਦੇ ਨੇ, ਯੂਨੀਫਾਰਮ ਪਾ ਲੈਂਦੇ ਨੇ ਆਪਣੀ। ਪਰ ਇਹਨਾਂ ਨੂੰ ਕਰਨਾ ਪੈਂਦਾ ਹੈ, ਅਜੇ ਨਿੱਕੇ ਆ, ਥੋੜ੍ਹੇ ਦਿਨ ਹੋਏ ਸਕੂਲ ਜਾਂਦਿਆਂ ਨੂੰ, ਨਾਲੇ ਹਫ਼ਤਾ ਕੀ ਹੋਇਆ, ਵਨ ਵੀਕ ਹੀ ਹੋਇਆ ਇਹਨਾਂ ਨੂੰ ਸਕੂਲ ਜਾਂਦਿਆਂ ਨੂੰ। ਤਾਂ ਇਹ ਆਪਣੇ ਆਪ ਅਜੇ ਕੁਛ ਨਹੀਂ ਕਰਦੇ, ਪਰ ਹੌਲੀ ਹੌਲੀ ਇਹਨਾਂ ਨੂੰ ਸਿਖਾਵਾਂਗੇ ਆਪਣੀ ਸੌਕਸ ਪਾਉਣੀ, ਆਪਣੀ ਸ਼ਰਟ ਪਾਉਣੀ, ਅਤੇ ਫਿਰ ਹੌਲੀ ਹੌਲੀ ਸਿੱਖ ਜਾਣਗੇ। ਥੋੜ੍ਹਾ ਜਿਹਾ ਈਜ਼ੀ ਹੋ ਜਾਏਗਾ ਮੇਰੇ ਲਈ ਵੀ, ਕਿਉਂਕਿ ਯੂਨੀਫਾਰਮ ਆਪਣੀ ਖੁਦ ਪਾਉਣ ਲੱਗ ਜਾਣਗੇ। ਹੁਣ ਇਹਨਾਂ ਨੂੰ A to Z he ready ਕਰਨਾ ਪੈਂਦਾ ਹੈ ਆਪਣੇ ਆਪ ਹੀ। ਅੰਡਰ ਸ਼ਰਟ, ਅੰਡਰਵੀਅਰ ਵੀ ਨਹੀਂ ਪਾਉਂਦੇ ਜਦ ਤੱਕ ਮੈਂ ਆਵਾਂ ਨਾ। ਹੁਣ ਇੱਕ ਸਾਈਡ ਤੋਂ ਫਤਿਹ ਨੇ ਬਟਨ ਤੋੜ ਲਿਆ ਸੀ ਆਪਣੀ ਕੈਪਰੀ ਦਾ, ਸੋਰੀ, ਨਿੱਕਰ ਦਾ। ਤਾਂ ਉਹ ਹੁਣ ਮੰਮੀ ਨੂੰ ਕਹਿੰਦੇ ਆ ਲਗਾ ਦਿਓ, ਨਹੀਂ ਤਾਂ ਫਿਰ ਸੇਫਟੀ ਪਿੰਨ ਲਗਾ ਦਿੰਦੇ ਹਾਂ। ਫਿਰ ਜਦੋਂ ਆਉਣਗੇ ਸਕੂਲ ਤੋਂ ਵਾਪਿਸ, ਉਦੋਂ ਬਟਨ ਲਗਾ ਦਾਂਗੇ। ਹੁਣ ਵਾਰਿਸ ਦੇਖੋ, ਬਹੁਤ ਮਸਤੀ ਕਰਦਾ ਹੈ, ਬਹੁਤ ਸ਼ਰਾਰਤੀ ਹੈ ਵਾਰਿਸ ਸਾਡਾ। ਫਤਿਹ ਪਾ ਕੇ ਯੂਨੀਫਾਰਮ ਚਲਾ ਜਾ ਚੁੱਕਾ ਹੈ ਬਾਹਰ, ਪਰ ਇਹ ਦੇਖਦੇ ਨਹੀਂ ਕਿ ਅਸੀਂ ਯੂਨੀਫਾਰਮ ਪਾਈ ਹੋਈ ਹੈ, ਕਿਤੇ ਗੰਦੀ ਹੋ ਜਾਏਗੀ। ਜਿੱਥੇ ਜੀਅ ਕਰਦਾ ਉਹਨਾਂ ਨੇ ਬੈਠ ਜਾਣਾ ਹੈ, ਜਿੱਥੇ ਜੀਅ ਕਰਦਾ ਉੱਥੇ ਬੈਠ ਕੇ ਖੇਡਣ ਲੱਗ ਜਾਣਾ ਹੈ। ਯੂਨੀਫਾਰਮ ਵੀ ਨਹੀਂ ਦੇਖਣੀ ਕਿ ਅਸੀਂ ਯੂਨੀਫਾਰਮ ਪਾਈ, ਗੰਦੀ ਹੋ ਜਾਏਗੀ। ਤਾਂ ਨਿੱਕੇ ਨੇ ਅਜੇ, ਹੌਲੀ ਹੌਲੀ ਸਿੱਖ ਜਾਣਗੇ। ਠੀਕ ਆ, ਫਤਿਹ ਆ ਗਿਆ, ਹੁਣ ਇਹਦਾ ਸਿਰ ਵਾਹੁਣਾ ਹੈ। ਫਤਿਹ ਦਾ ਜ਼ਿਆਦਾ ਕੰਮ ਹੁੰਦਾ ਹੈ, ਵਾਰਿਸ ਦਾ ਥੋੜ੍ਹਾ ਘੱਟ ਆ, ਕਿਉਂਕਿ ਉਹਦੀ ਕਟਿੰਗ ਆ। ਤੇਲ ਲਗਾ ਕੇ ਆਪਾਂ ਕੰਘੀ ਮਾਰ ਦਿੰਦੇ ਹਾਂ ਮਾੜੀ ਜਿਹੀ। ਤਾਂ ਫਤਿਹ ਦਾ ਜੂੜਾ ਕਰੋ, ਪਟਕੀ ਬੰਨੋ, ਫਤਿਹ ਦਾ ਜ਼ਿਆਦਾ ਕੰਮ ਆ। ਫਤਿਹ ਦੇਖੋ, ਇੱਕ ਤਣੀ ਇੱਕ ਸਾਈਡ ਤੋਂ ਟੁੱਟੀ ਹੋਈ ਹੈ, ਉਹ ਹੱਥ 'ਚ ਫੜੀ ਫਿਰਦਾ। ਸੇਫਟੀ ਪਿੰਨ ਲਗਾ ਦਿੰਦੇ ਉਹਨੂੰ। ਜਦੋਂ ਸਕੂਲ ਤੋਂ ਵਾਪਿਸ ਆਏਗਾ, ਫਿਰ ਬਟਨ ਲਗਾ ਦਾਂਗੇ ਨਾ, ਫਿਲਹਾਲ ਸੇਫਟੀ ਪਿੰਨ ਲਗਾ ਦਿੰਦੇ। ਦਾਦੀ ਨੂੰ ਗਿਆ ਸੀ ਕਹਿਣ ਬਾਹਰ, ਪਰ ਦਾਦੀ ਉਹਨੂੰ ਲੱਭੀ ਨਹੀਂ, ਪਤਾ ਨਹੀਂ ਕਿੱਥੇ ਗਏ ਹੋਏ ਨੇ ਮੰਮੀ, ਉਹਨੂੰ ਮਿਲੀ ਨਹੀਂ ਦਾਦੀ, ਇਸ ਕਰਕੇ ਉਹ ਫਿਰ ਅੰਦਰ ਆ ਗਿਆ ਹੈ। ਤੇ ਹੁਣ ਮੈਂ ਸੇਫਟੀ ਪਿੰਨ ਲਗਾਉਣੀ ਆ ਫਤਿਹ ਦੇ। ਤਾਂ ਫਤਿਹ ਨੇ ਸਾਰੀ ਯੂਨੀਫਾਰਮ, ਥੋੜ੍ਹੀ ਜਿਹੀ ਕਰੀਮ ਲਗਾ ਦਾਂ ਫੇਸ 'ਤੇ। ਜੌਨਸਨਸ ਬੇਬੀ ਕਰੀਮ ਰੱਖੀ ਹੋਈ ਹੈ ਮੈਂ, ਇਹਨਾਂ ਦੇ ਫੇਸ 'ਤੇ ਲਗਾ ਦਿੰਦੀ ਹਾਂ, ਨਹੀਂ ਤਾਂ ਇਹਨਾਂ ਦਾ ਮੂੰਹ ਬਹੁਤ ਜਲਦੀ ਫੁੱਟ ਜਾਂਦਾ ਹੈ ਕੱਟੇ ਕੁੱਟੇ ਨਾਲ, ਜਾਂ ਫਿਰ ਉੱਦਾਂ ਵੀ ਤੁਹਾਨੂੰ ਪਤਾ ਹੈ ਥੋੜ੍ਹਾ ਲੋਸ਼ਨ ਲਗਾ ਦੇਣਾ ਚਾਹੀਦਾ ਬੱਚੇ ਦੇ ਫੇਸ 'ਤੇ ਡੇਲੀ। ਦੇਖੋ, ਹੁਣ ਮੈਂ ਰੋਟੀ ਬਣਾ ਕੇ ਲੈ ਕੇ ਆਈ ਹਾਂ, ਪਰ ਇਹਨਾਂ ਨੇ ਦੋਨਾਂ ਨੇ ਖਾਣੀ ਨਹੀਂ।
ਇਹ ਬਿਨਾਂ ਰੋਟੀ ਖਾਏ ਸਕੂਲ ਜਾਂਦੇ ਨੇ। ਦੇਖੋ, ਹੋ ਚੁੱਕੇ ਨੇ ਰੈਡੀ। ਬਾਹਰ ਦੇਖੋ ਕਿੰਨੇ ਖੁਸ਼ ਆ। ਬੈਗ ਚੁੱਕੋ ਆਪਣਾ। ਠੀਕ ਹੈ ਗਾਇਸ, ਹੁਣ ਜਾ ਚੁੱਕੇ ਨੇ ਫਤਿਹ ਸਕੂਲ। ਹੁਣ ਮੈਂ ਆਪਣੇ ਰੂਮ 'ਚ ਆ ਗਈ ਹਾਂ। ਹੁਣ ਆਪਾਂ ਰੂਮ ਦੀ ਕਰਦੇ ਹਾਂ ਸਫਾਈ, ਚਾਦਰ ਚੂਦਰ ਬੈੱਡ ਸ਼ੀਟ ਨੂੰ ਝਾੜ ਕੇ ਵਿਛਾਉਂਦੇ ਹਾਂ ਅਤੇ ਇਹਨੂੰ ਝਾੜ ਕੇ ਵਿਛਾ ਕੇ ਫਿਰ ਆਪਾਂ ਕਰਾਂਗੇ ਸਾਰਾ ਘਰ ਦਾ ਕੰਮ। ਵੈਸੇ ਤਾਂ ਮੋਸਟਲੀ ਸਾਰਾ ਹੋ ਚੁੱਕਾ ਹੈ, ਝਾੜੂ ਪੋਚੇ ਰਹਿ ਗਏ ਸੀ, ਤਾਂ ਰੋਟੀ ਬਣਾਉਣ ਵਾਲੀ ਰਹਿ ਗਈ ਸੀ। ਆਟਾ ਊਟਾ ਆਪਾਂ ਗੁੰਨ ਲਿਆ ਸੀ ਮਾਰਨਿੰਗ ਹੀ। ਤਾਂ ਹੁਣ ਆਪਾਂ ਬੈੱਡ ਸ਼ੀਟ ਨੂੰ ਚੰਗੀ ਤਰ੍ਹਾਂ ਝਾੜ ਕੇ, ਚੀਜ਼ਾਂ ਚੂਜ਼ਾਂ ਨੂੰ ਸਾਫ਼ ਕਰਕੇ, A to Z ਸਾਰਾ ਕੱਟਾ ਕੁੱਟਾ ਸਾਫ਼ ਕਰ ਦਿੰਦੇ ਹਾਂ। ਬਹੁਤ ਮਸਤੀ ਕਰਦੇ ਨੇ ਫਤਿਹ ਹੋਣੀ, ਚਾਦਰ ਬਹੁਤ ਇਕੱਠੀ ਕਰ ਦਿੰਦੇ ਨੇ, ਬਹੁਤ ਘੁਲਦੇ ਨੇ ਉਹ ਬੈੱਡ 'ਤੇ ਚੜ੍ਹ ਕੇ। ਹੁਣ ਆਪਾਂ ਚੰਗੀ ਤਰ੍ਹਾਂ ਚਾਦਰ ਚੂਦਰ ਝਾੜ ਕੇ ਵਿਛਾ ਲੈਂਦੇ ਹਾਂ। ਇਹ ਬੈੱਡ ਸ਼ੀਟ ਆਪਾਂ ਲੈ ਕੇ ਆਏ ਸੀ ਫੈਕਟਰੀ 'ਚੋਂ ਗਾਇਸ, 300 ਦੀ ਬੈੱਡ ਸ਼ੀਟ ਆ, ਬਹੁਤ ਵਧੀਆ ਹੈ। ਚਲੋ ਗਾਇਸ, ਆਪਣਾ ਹੋ ਚੁੱਕਾ ਏ, ਬੈੱਡ ਸ਼ੀਟ ਹੋ ਵਿਛਾ ਲਈ ਆਪਾਂ ਸਾਰੀ। ਹੁਣ ਆਪਾਂ ਝਾੜੂ ਲਗਾਉਂਦੇ ਹਾਂ, ਸਾਰੇ ਝਾੜੂ ਲਗਾ ਦਿੰਦੇ ਹਾਂ ਜਲਦੀ ਜਲਦੀ। ਫਿਰ ਦੀਦੀ ਪਿੱਛੇ ਪਿੱਛੇ ਪੋਚਾ ਲਗਾ ਦੇਣਗੇ, ਫਿਰ ਆਪਾਂ ਜਾਵਾਂਗੇ ਨਹਾਉਣ। ਠੀਕ ਹੈ ਗਾਇਸ, ਹੁਣ ਆਪਾਂ ਆ ਗਏ ਹਾਂ, ਨਹਾ ਲਿਆ ਹੈ ਆਪਾਂ, ਕੱਪੜੇ ਚੇਂਜ ਕਰ ਲਏ ਨੇ, ਨਹਾ ਕੇ ਆ ਗਏ ਰੂਮ 'ਚ।
ਠੀਕ ਹੈ ਗਾਇਸ, ਹੁਣ ਆਪਾਂ ਨਹਾ ਧੋ ਲਿਆ ਸੀ, ਆਪਾਂ ਹੋ ਗਏ ਸੀ, ਰੋਟੀ ਪਾਣੀ ਖਾ ਲਿਆ ਸੀ, ਹੁਣ ਆਪਾਂ ਫ੍ਰੀ ਸੀ। ਤੇ ਹੁਣ ਆਪਾਂ ਕਰਨ ਲੱਗੇ ਸੀ 10 ਮਿੰਟ ਆਰਾਮ, ਕਿਉਂਕਿ ਫਤਿਹ ਹੁਣ ਆਉਣਾ ਹੈ 3 ਵਜੇ। ਉਹਨਾਂ ਤੱਕ ਆਪਾਂ ਕਰਦੇ ਹਾਂ ਆਰਾਮ ਐਂਡ ਫੋਨ ਦੇਖਦੇ ਹਾਂ, ਆਰਾਮ ਕਰਦੇ ਹਾਂ। ਦੁਪਹਿਰ ਦੇ ਵਲੌਗ 'ਚ ਆਪਾਂ ਫਿਰ ਤੋਂ ਤੁਹਾਨੂੰ ਮਿਲਾਂਗੇ। ਆਪਾਂ ਕੁਛ ਸਪੈਸ਼ਲ ਬਣਾਵਾਂਗੇ ਫਤਿਹ ਹੋਣਾਂ ਲਈ, ਕਿਉਂਕਿ ਉਹ ਆ ਕੇ ਕੁਛ ਨਹੀਂ ਖਾਂਦੇ, ਨਾ ਰੋਟੀ ਖਾਂਦੇ ਆ, ਨਾ ਕੋਈ ਦੁੱਧ ਪੀਂਦੇ ਆ। ਤਾਂ ਅੱਜ ਆਪਾਂ ਉਹਨਾਂ ਲਈ ਕੁਛ ਸਪੈਸ਼ਲ ਡਿਸ਼ ਬਣਾਵਾਂਗੇ। ਠੀਕ ਹੈ ਗਾਇਸ, ਮਿਲਦੇ ਆ ਤੁਹਾਨੂੰ ਦੁਪਹਿਰ ਦੇ ਵਲੌਗ 'ਚ। ਠੀਕ ਹੈ, ਬਣੇ ਰਹੋ ਸਾਡੇ ਵਲੌਗ ਨਾਲ।